ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਬਲੌਗ ਦੇਖ ਰਹੇ ਹੋ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ। ਇਹ ਨੌਵੀਂ ਪਾਤਸ਼ਾਹੀ ਦਾ ਗੁਰਦੁਆਰਾ ਹੈ ਪਟਿਆਲੇ ਦੇ ਵਿੱਚ, ਸਾਰਿਆਂ ਨੂੰ ਪਤਾ ਹੀ ਹੈ। ਤੇ ਆਪਾਂ ਇੱਥੇ ਪਹੁੰਚੇ ਹੋਏ ਹਾਂ। ਆਜੋ ਅੰਦਰ ਮੱਥਾ ਟੇਕਦੇ ਹਾਂ।
ਤੁਮਰੀ ਕਿਰਪਾ ਮੈਂ ਤੁਮਰੀ ਕਿਰਪਾ ਮੈਂ
ਇੱਧਰ ਆ ਜਾਓ।
ਸੌਰੀ। ਦੋਸਤੋ, ਮੈਂ ਪਹੁੰਚੀ ਹੋਈ ਹਾਂ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਪਟਿਆਲਾ। ਇਤਿਹਾਸਿਕ ਗੁਰਦੁਆਰਾ ਹੈ ਜੀ, ਸਾਰਿਆਂ ਨੂੰ ਪਤਾ ਹੀ ਹੈ। ਨੌਵੀਂ ਪਾਤਸ਼ਾਹੀ ਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਹੈ ਇਹ। ਇੱਥੇ ਬਸੰਤ ਪੰਚਮੀ ਦਾ ਜਿਹੜਾ ਮੇਲਾ ਹੈਗਾ, ਉਹ ਬਹੁਤ ਜ਼ਿਆਦਾ ਮਨਾਇਆ ਜਾਂਦਾ ਹੈਗਾ ਤੇ ਇਹ ਵੀ ਕਿਹਾ ਜਾਂਦਾ ਕਿ ਬਸੰਤ ਪੰਚਮੀ ਵਾਲੇ ਦਿਨ ਜਿਹੜਾ ਵੀ ਬੰਦਾ ਇੱਥੇ ਆ ਕੇ ਇਸ਼ਨਾਨ ਕਰਦਾ ਸ਼ਰਧਾ ਦੇ ਨਾਲ, ਉਹਦੀ ਹਰ ਮਨੋਕਾਮਨਾ ਹੈ ਜਿਹੜੀ ਪੂਰੀ ਹੁੰਦੀ ਹੈ। ਬਾਕੀ ਗੁਰੂ ਘਰ ਤਾਂ ਤੁਸੀਂ ਜਦੋਂ ਵੀ ਸ਼ਰਧਾ ਨਾਲ ਆਉਂਦੇ ਹੋ ਤਾਂ ਇਹ ਦਰ ਹੈ ਜਿਹੜਾ, ਇਹ ਕਦੇ ਵੀ ਖਾਲੀ ਨਹੀਂ ਮੋੜਦਾ। ਬਸ ਤੁਹਾਨੂੰ ਅਰਦਾਸ ਕਰਨ ਦਾ ਤਰੀਕਾ ਪਤਾ ਹੋਣਾ ਚਾਹੀਦਾ। ਸੱਚੇ ਦਿਲੋਂ ਅਰਦਾਸ ਕਰੋ ਤਾਂ ਜ਼ਰੂਰ ਸੁਣੀ ਜਾਂਦੀ ਆ। ਤੇ ਬਾਕੀ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਕਹਿੰਦੇ ਰੱਬ ਹੁੰਦਾ ਹੈ ਨਾ। ਇਹ ਰੱਬ ਦਾ ਘਰ ਹੈ, ਗੁਰੂ ਦਾ ਘਰ ਹੈ। ਸੋ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਕਹਿੰਦੇ ਰੱਬ ਹੁੰਦਾ। ਤੇ ਫਿਰ ਜਿਹਦਾ ਰੱਬ ਹੁੰਦਾ, ਉਹਦਾ ਭਾਵੇਂ ਕੋਈ ਹੋਵੇ ਨਾ ਹੋਵੇ, ਉਹਨੂੰ ਫਰਕ ਨਹੀਂ ਪੈਂਦਾ। ਸੋ ਜਿਹਦਾ ਰੱਬ ਹੈਗਾ, ਫਿਰ ਉਹਦੀ ਤਾਂ ਸਾਰੀ ਦੁਨੀਆ ਆਪਣੇ ਆਪ ਹੀ ਹੋ ਜਾਂਦੀ ਹੈ, ਹਨਾ। ਰੱਬ ਦੇ ਹੁੰਦਿਆਂ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸੋ ਜੋ ਵੀ ਮੰਗਣਾ ਹੈਗਾ, ਇੱਥੇ ਗੁਰੂ ਘਰ ਆ ਕੇ ਮੰਗਿਆ ਕਰੋ, ਕਿਸੇ ਤੋਂ ਕੁਝ ਮੰਗਣ ਦੀ ਲੋੜ ਨਹੀਂ। ਜਿਹੜੀ ਵੀ ਚੀਜ਼ ਚਾਹੀਦੀ ਹੈ, ਗੁਰੂ ਘਰ ਆ ਕੇ ਅਰਦਾਸ ਕਰਿਆ ਕਰੋ, ਮੱਥਾ ਟੇਕਿਆ ਕਰੋ। ਇੱਥੋਂ ਸਾਰੀਆਂ ਅਰਦਾਸਾਂ ਨੇ ਜਿਹੜੀਆਂ ਪੂਰੀਆਂ ਹੁੰਦੀਆਂ, ਸਭ ਕੁਝ ਮੰਗਿਆ ਤੋਂ ਮਿਲਦਾ ਹੈ, ਬਿਨ ਮੰਗਿਆ ਵੀ ਮਿਲਦਾ ਹੈ। ਸੋ ਸਾਰਿਆਂ ਨੂੰ ਮੇਰੀ ਤਾਂ ਇਹੀ ਬੇਨਤੀ ਹੈ ਜੀ, ਆਇਆ ਕਰੋ ਗੁਰੂ ਘਰ, ਮੱਥਾ ਟੇਕਿਆ ਕਰੋ, ਲੰਗਰ ਪਾਣੀ ਛਕਿਆ ਕਰੋ। ਇੱਥੇ 24 ਘੰਟੇ ਹੀ ਆ ਜਿਹੜਾ ਲੰਗਰ ਚੱਲਦਾ ਹੈਗਾ। ਜਦੋਂ ਵੀ ਤੁਸੀਂ ਆਓਗੇ, ਹਰ ਟਾਈਮ ਤੁਹਾਨੂੰ ਲੰਗਰ ਮਿਲਦਾ। ਤੇ ਬਾਕੀ ਆ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੋਰ ਮੈਂ ਜ਼ਿਆਦਾ ਕੀ ਬੋਲਾਂ। ਇਹ ਹੈ ਜੀ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ, ਨੌਵੀਂ ਪਾਤਸ਼ਾਹੀ ਪਟਿਆਲਾ ਦਾ ਸੰਖੇਪ ਇਤਿਹਾਸ। ਇਹ ਤੁਸੀਂ ਜ਼ਰੂਰ ਪੜ੍ਹ ਲਓ ਸਾਰੇ। ਇਹ ਮਾਰਕੀਟ ਹੈ ਜੀ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਦੇ ਸਾਹਮਣੇ ਬਾਹਰ। ਜੋ ਵੀ ਲੈਣਾ ਤੁਹਾਨੂੰ ਸਾਰਾ ਕੁਝ ਮਿਲ ਜੂਗਾ ਇੱਥੇ। ਹੈ ਨਾ।